ਪੰਜਾਬ ਦੀ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਦਿਖਾਇਆ ਆਇਨਾ, ਚਾਰ ਮੰਤਰੀ ਅਤੇ ਤਿੰਨ ਵਿਧਾਇਕ ਚੋਣਾਂ ਵਿੱਚ ਹੋਏ ਢੇਰ ਬਦਲਾਵ ਦਾ ਦਾਅਵਾ ਹੋਇਆ ਬੇਕਾਰ। ਸੀਐਮ ਭਗਵੰਤ ਮਾਨ ਤੇ ਕੇਜਰੀਵਾਲ ਦੀਆਂ ਰੈਲੀਆਂ ਤੇ ਰੋਡ ਸ਼ੋਅ ਵੀ ਨਹੀਂ ਬਚਾ ਪਾਏ ਹਾਰ, ਮੀਤ ਹੇਅਰ ਨੇ ਰੱਖੀ ਲਾਜ। ਪੰਜਾਬ ਦੀਆਂ ਲੋਕ ਸਭਾ ਚੋਣਾਂ ਵਿੱਚ ਪ੍ਰਦੇਸ਼ ਦੀ ਸੱਤਾ ਤੇ ਕਾਬਿਜ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ 2.5 ਸਾਲਾਂ ਵਿੱਚ ਹੀ ਆਇਨਾ ਦਿਖਾ ਦਿੱਤਾ ਹੈ। ਚੋਣ ਲੜੇ ਪੰਜ ਮੰਤਰੀਆਂ ਵਿੱਚੋਂ ਚਾਰ ਹਾਰ ਗਏ, ਜਦਕਿ ਤਿੰਨ ਵਿਧਾਇਕਾਂ ਨੂੰ ਵੀ ਹਾਰ ਦਾ ਮੂੰਹ ਦੇਖਣਾ ਪਿਆ ਹੈ। ਕਈ ਲੋਕ ਸਭਾ ਹਲਕਿਆਂ ਵਿੱਚ ਪਾਰਟੀ ਉਮੀਦਵਾਰ ਤੀਜੇ ਸਥਾਨ ਤੇ ਰਹੇ ਹਨ। ਜਦਕਿ ਚੁਣਾਵੀ ਮੁਹਿੰਮ ਨੂੰ ਕਾਮਯਾਬ ਬਣਾਉਣ ਲਈ ਪਾਰਟੀ ਦੇ ਪ੍ਰਧਾਨ ਅਤੇ ਮੁੱਖ ਮੰਤਰੀ ਭਗਵੰਤ ਮਾਨ ਮਾਰਚ ਮਹੀਨੇ ਤੋਂ ਹੀ ਸੜਕਾਂ ਤੇ ਉਤਰ ਚੁੱਕੇ ਸਨ। ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਖੁਦ ਰੋਡ ਸ਼ੋਅ ਅਤੇ ਜਨਸਭਾਵਾਂ ਕੀਤੀਆਂ। ਹਾਲਾਂਕਿ ਜਨਵਰੀ ਮਹੀਨੇ ਤੋਂ ਹੀ ਸਰਕਾਰ ਚੋਣਾਂ ਦੇ ਮੂਡ ਵਿੱਚ ਚੱਲ ਰਹੀ ਸੀ। ਕਈ ਵੱਡੇ ਫੈਸਲੇ ਵੀ ਕੀਤੇ, ਲੇਕਿਨ ਪਾਰਟੀ ਚੋਣਾਂ ਵਿੱਚ ਉਹਨਾਂ ਨੂੰ ਕੈਸ਼ ਨਹੀਂ ਕਰ ਪਾਈ। ਨਾਲ ਹੀ ਮਨ ਮੁਤਾਬਿਕ ਨਤੀਜੇ ਵੀ ਨਹੀਂ ਮਿਲੇ। ਦੂਜੇ ਪਾਸੇ ਚੋਣਾਂ ਹਾਰਨ ਵਾਲਿਆਂ ਵਿੱਚ ਪਟਿਆਲਾ ਲੋਕ ਸਭਾ ਹਲਕੇ ਤੋਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ, ਖਡੂਰ ਸਾਹਿਬ ਤੋਂ ਲਾਲਜੀਤ ਭੁੱਲਰ, ਅੰਮ੍ਰਿਤਸਰ ਤੋਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਬਠਿੰਡਾ ਲੋਕ ਸਭਾ ਹਲਕੇ ਤੋਂ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਕੇ ਚੋਣਾਂ ਜਿੱਤਣ ਵਾਲੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਸ਼ਾਮਿਲ ਹੈ। ਇਸ ਤੋਂ ਇਲਾਵਾ ਤਿੰਨ ਵਿਧਾਇਕਾਂ ਵਿੱਚ ਅਮਨਦੀਪ ਸਿੰਘ ਸ਼ੈਰੀ ਕਲਸੀ, ਅਸ਼ੋਕ ਪਰਾਸ਼ਰ ਅਤੇ ਜਗਦੀਪ ਸਿੰਘ ਕਾਕਾ ਬਰਾੜ ਚੋਣ ਹਾਰ ਗਏ। ਕਰੀਬ 2.5 ਸਾਲ ਪਹਿਲਾਂ ਆਮ ਆਦਮੀ ਪਾਰਟੀ ਨੂੰ ਪੰਜਾਬ ਦੀਆਂ 117 ਵਿਧਾਨ ਸਭਾ ਸੀਟਾਂ 'ਚੋਂ 92 ਸੀਟਾਂ ਮਿਲੀਆਂ ਸਨ, ਲੇਕਿਨ ਇਸ ਲੋਕ ਸਭਾ ਚੋਣਾਂ ਵਿੱਚ ਪਾਰਟੀ ਨੂੰ 54 ਵਿਧਾਨ ਸਭਾ ਹਲਕਿਆਂ ਵਿੱਚੋਂ ਸਿੱਧੇ ਤੌਰ ਤੇ ਹਾਰ ਮਿਲੀ ਹੈ, ਜਦਕਿ 32 ਹਲਕਿਆਂ ਵਿੱਚ ਲੀਡ ਮਿਲ ਸਕੀ ਹੈ। ਹਾਲਾਂਕਿ ਜਿਨ੍ਹਾਂ ਹਲਕਿਆਂ ਵਿੱਚ ਲੀਡ ਮਿਲੀ ਹੈ, ਉਹਨਾਂ ਜਗ੍ਹਾ ਤੇ ਵਿਰੋਧੀਆਂ ਦਾ ਪ੍ਰਤੀਸ਼ਤ ਵਧਿਆ ਹੈ। ਉਧਰ ਲੋਕ ਸਭਾ ਚੋਣਾਂ ਦੀ ਹਾਰ ਦੇ ਕਾਰਨਾਂ ਦਾ ਪਤਾ ਲਗਾਉਣ ਦੀਆਂ ਤਿਆਰੀਆਂ ਵਿੱਚ ਆਮ ਆਦਮੀ ਪਾਰਟੀ ਹੈ। ਸੂਤਰਾਂ ਤੋਂ ਪਤਾ ਚੱਲਿਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਹਲਕਾ ਵਾਈਜ਼ ਮੀਟਿੰਗ ਕਰਨਗੇ ਅਤੇ ਇੰਟੈਲੀਜੈਂਸ ਤੋਂ ਵੀ ਰਿਪੋਰਟ ਮੰਗੀ ਹੈ। ਦੱਸਿਆ ਜਾ ਰਿਹਾ ਹੈ ਕਿ ਲੋਕ ਸਭਾ ਚੋਣਾਂ ਵਿੱਚ ਮਿਲੀ ਹਾਰ ਦੇ ਕਾਰਨਾਂ ਦਾ ਪਤਾ ਲਗਾਉਣ ਲਈ ਸੱਤਾਧਾਰੀ ਪਾਰਟੀ ਤਹਿ ਤੱਕ ਜਾਵੇਗੀ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਦੇ ਬਾਵਜੂਦ 13 ਸੀਟਾਂ 'ਚੋਂ ਕੇਵਲ 3 ਸੀਟਾਂ ਹੀ ਝੋਲੀ ਵਿੱਚ ਆਈਆਂ ਹਨ। ਸ਼ੁੱਕਰਵਾਰ ਤੋਂ ਮੁੱਖ ਮੰਤਰੀ ਹਲਕਾ ਵਾਈਜ਼ ਆਪਣੇ ਵਿਧਾਇਕਾਂ ਤੇ ਸੰਗਠਨਾਂ ਦੇ ਮੈਂਬਰਾਂ ਨਾਲ ਮੀਟਿੰਗ ਕਰਨਗੇ। ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਹਾਰ ਦੇ ਕਈ ਕਾਰਨ ਦੱਸੇ ਜਾ ਰਹੇ। ਪਹਿਲਾ, ਪਾਰਟੀ ਦੇ ਵਿਧਾਇਕਾਂ ਤੋਂ ਲੋਕ ਨਾਰਾਜ਼, ਦੂਜਾ, ਔਰਤਾਂ ਨੂੰ 1000 ਰੁਪਏ ਨਾ ਮਿਲਣਾ, ਵਿਕਾਸ ਨਾ ਹੋਣਾ, ਮੁਆਵਜ਼ਾ ਨਾ ਮਿਲਣਾ, ਨਸ਼ਾ ਤੇ ਬੇਰੋਜ਼ਗਾਰੀ ਕਈ ਗੁਣਾ ਵਧਣਾ, ਸਿਹਤ ਸੁਵਿਧਾਵਾਂ ਪੂਰੀ ਤਰ੍ਹਾਂ ਨਾ ਮਿਲਣਾ ਸਮੇਤ ਕਈ ਹੋਰ ਕਾਰਨ ਹਨ ਜਿਨ੍ਹਾਂ ਕਰਕੇ ਪਾਰਟੀ ਨੂੰ ਹਾਰ ਦਾ ਮੂੰਹ ਦੇਖਣਾ ਪਿਆ।